ਰੈਡੀ। ਭਾਰਤ ਵਿੱਚ ਬਹੁਤ ਸਾਰੀਆਂ ਸੁੰਦਰ ਅਤੇ ਮਹੱਤਵਪੂਰਨ ਝੀਲਾਂ ਮੌਜੂਦ ਹਨ ਡੰਡੀ। ਇਹਨਾਂ ਵਿੱਚੋਂ ਬਹੁਤ ਸਾਰੀਆਂ ਕੁਦਰਤੀ ਅਤੇ ਕੁਝ ਮਨੁੱਖ ਦੁਆਰਾ ਬਣਾਈਆਂ ਗਈਆਂ ਹਨ ਡੰਡੀ। ਹਿਮਾਚਲ ਪ੍ਰਦੇਸ਼ ਵਿੱਚ ਬਹੁਤ ਸੁੰਦਰ ਪਹਾੜਾਂ ਤੋਂ ਇਲਾਵਾ ਕਈ ਮਨ ਭਾਉਂਦੀਆਂ ਝੀਲਾਂ ਹਨ, ਜਿੱਥੇ ਸਾਨੂੰ ਘੁੰਮਣ ਲਈ ਜ਼ਰੂਰ ਜਾਣਾ ਚਾਹੀਦਾ ਹੈ ਡੰਡੀ। ਜੂਨ ਮਹੀਨੇ ਵਿੱਚ ਹੰਪਟਾ ਪਾਸ ਦੀ ਟਰੈਕਿੰਗ ਦੌਰਾਨ ਚੰਦਰਤਾਲ ਝੀਲ ਦਾ ਆਨੰਦ ਮਾਣਨ ਲਈ ਆਪਣੇ ਸਾਥੀਆਂ ਨਾਲ ਘੁੰਮਣ ਦਾ ਮੌਕਾ ਮਿਲਿਆ ਡੰਡੀ। ਚੰਦਰਤਾਲ ਝੀਲ ਹਿਮਾਚਲ ਪ੍ਰਦੇਸ਼ ਦੇ ਲਾਹੌਲ ਸਪੀਤੀ ਜ਼ਿਲ੍ਹੇ ਵਿੱਚ ਸਥਿਤ ਇੱਕ ਸੁੰਦਰ ਉਚਾਈ ਵਾਲੀ ਝੀਲ ਹੈ ਡੰਡੀ। ਇਹ ਕੁੰਜਮ ਲਾ ਪਾਸ ਨੇੜੇ ਸਪੀਤੀ ਘਾਟੀ ਵਿੱਚ ਮੌਜੂਦ ਹੈ ਡੰਡੀ। ਚੰਦਰਤਾਲ ਝੀਲ ਸਮੁੰਦਰ ਤਲ ਤੋਂ ਲਗਭਗ ਚੌਦਾਂ ਇੱਕ ਸੌ ਫੁੱਟ ਦੀ ਉਚਾਈ ਉੱਤੇ ਹੈ ਡੰਡੀ। ਇੰਨੀ ਜ਼ਿਆਦਾ ਉਚਾਈ ਹੋਣ ਦੇ ਕਾਰਨ ਇੱਥੇ ਜੂਨ-ਜੁਲਾਈ ਮਹੀਨਿਆਂ ਵਿੱਚ ਵੀ ਰਾਤ ਦਾ ਤਾਪਮਾਨ ਮਨਫੀ ਰਹਿੰਦਾ ਹੈ ਡੰਡੀ। ਝੀਲ ਦਾ ਆਕਾਰ ਅਰਧ ਚੰਦਰਮਾ ਵਰਗਾ ਹੋਣ ਕਰਕੇ ਇਸ ਨੂੰ ਚੰਦਰਮਾ ਦੀ ਝੀਲ ਕਿਹਾ ਜਾਂਦਾ ਹੈ ਡੰਡੀ। ਇਸ ਦਾ ਪਾਣੀ ਮਨੁੱਖੀ ਆਬਾਦੀ ਤੋਂ ਦੂਰ ਹੋਣ ਕਰਕੇ ਕਾਫੀ ਸਾਫ਼, ਮਿੱਠਾ ਅਤੇ ਨੀਲਾ ਹੁੰਦਾ ਹੈ, ਜੋ ਦਿਨ ਦੇ ਸਮੇਂ ਅਨੁਸਾਰ ਆਪਣਾ ਰੰਗ ਬਦਲਦਾ ਰਹਿੰਦਾ ਹੈ ਡੰਡੀ। ਇਹ ਝੀਲ ਬਰਫੀਲੇ ਪਹਾੜਾਂ ਵਿੱਚ ਘਿਰੀ ਹੋਈ ਹੈ ਡੰਡੀ। ਕੁਦਰਤੀ ਨਜ਼ਾਰਿਆਂ ਕਾਰਨ ਚੰਦਰਤਾਲ ਝੀਲ ਕੁਦਰਤ ਪ੍ਰੇਮੀਆਂ ਲਈ ਖਿੱਚ ਦਾ ਕੇਂਦਰ ਹੈ ਡੰਡੀ। ਚੰਦਰਤਾਲ ਝੀਲ ਘੁੰਮਣ ਜਾਣ ਲਈ ਸਭ ਤੋਂ ਵਧੀਆ ਸਮਾਂ ਮਈ ਤੋਂ ਲੈ ਕੇ ਸਤੰਬਰ ਤੱਕ ਦਾ ਮੰਨਿਆ ਜਾਂਦਾ ਹੈ ਡੰਡੀ। ਰੈਡੀ। ਬਾਕੀ ਮਹੀਨਿਆਂ ਵਿੱਚ ਇੱਥੇ ਬਰਫ਼ ਜੰਮੀ ਰਹਿੰਦੀ ਹੈ ਅਤੇ ਰਸਤੇ ਲਗਭਗ ਬੰਦ ਹੁੰਦੇ ਹਨ ਡੰਡੀ। ਇਸ ਸਾਲ ਜੂਨ ਵਿੱਚ ਹੰਪਟਾ ਪਾਸ ਦੀ ਟਰੈਕਿੰਗ ਦੌਰਾਨ ਅਸੀਂ ਛਤਰੂ ਤੋਂ ਚੰਦਰਤਾਲ ਝੀਲ ਗਏ ਡੰਡੀ।
ਅਸੀਂ ਛਤਰੂ ਤੋਂ ਚੰਦਰਤਾਲ ਲਈ ਟਰੈਕਿੰਗ ਕੰਪਨੀ ਦੁਆਰਾ ਉਪਲਬਧ ਕਰਵਾਏ ਟੈਂਪੂ ਟਰੈਵਲ ਉੱਤੇ ਰਵਾਨਾ ਹੋਏ ਤਾਂ ਉਸ ਸਮੇਂ ਨਿੱਕੀ ਨਿੱਕੀ ਕਣੀ ਦਾ ਮੀਂਹ ਪੈ ਰਿਹਾ ਸੀ ਅਤੇ ਮੌਸਮ ਬਹੁਤ ਹੀ ਸੁਹਾਵਣਾ ਸੀ ਡੰਡੀ। ਸਾਰੇ ਸਾਥੀ ਖੁਸ਼ੀ ਅਤੇ ਉਮੰਗ ਨਾਲ ਕੁਦਰਤ ਦੇ ਨਜ਼ਾਰਿਆਂ ਦਾ ਮੋਬਾਇਲ ਅਤੇ ਚਕਾਚੌਂਧ ਵਾਲੀ ਦੁਨੀਆ ਤੋਂ ਹਟ ਕੇ ਆਨੰਦ ਮਾਣ ਰਹੇ ਸਨ ਡੰਡੀ। ਛਤਰੂ ਤੋਂ ਅੱਗੇ ਲਗਭਗ ਪੰਜਾਹ ਕਿਲੋਮੀਟਰ ਦਾ ਰਸਤਾ ਜ਼ਿਆਦਾ ਔਖਾ ਅਤੇ ਖ਼ਤਰਨਾਕ ਸੀ ਡੰਡੀ। ਇਹ ਸਾਰਾ ਰਸਤਾ ਕੱਚਾ, ਚੁਣੌਤੀਪੂਰਨ, ਉੱਬੜ-ਖਾਬੜ, ਖ਼ਤਰਨਾਕ ਮੋੜਾਂ ਅਤੇ ਕੁਦਰਤ ਦੇ ਮਨਮੋਹਕ ਦ੍ਰਿਸ਼ਾਂ ਵਾਲਾ ਸੀ ਡੰਡੀ। ਅਸੀਂ ਇਹ ਸਫ਼ਰ ਲਗਭਗ ਤਿੰਨ ਤੋਂ ਚਾਰ ਘੰਟਿਆਂ ਵਿੱਚ ਤੈਅ ਕੀਤਾ ਡੰਡੀ। ਸੜਕ ਦੇ ਇੱਕ ਪਾਸੇ ਉੱਚੇ-ਉੱਚੇ ਗਗਨਚੁੰਬੀ ਪਹਾੜ ਅਤੇ ਇੱਕ ਪਾਸੇ ਪਹਾੜਾਂ ਦੀ ਕੁੱਖ ਵਿੱਚੋਂ ਨਿਕਲਦਾ ਦਰਿਆ ਵਗ ਰਿਹਾ ਸੀ ਡੰਡੀ। ਦਰਿਆ ਦੇ ਦੂਜੇ ਪਾਸੇ ਬਰਫ਼ ਨਾਲ ਢਕੇ ਉੱਚੇ-ਉੱਚੇ ਪਹਾੜ ਮੌਜੂਦ ਸਨ ਡੰਡੀ। ਕਈ ਥਾਵਾਂ ਉੱਤੇ ਛੋਟੇ-ਵੱਡੇ ਝਰਨੇ ਵੀ ਸੜਕ ਉੱਤੇ ਵਗ ਰਹੇ ਸਨ ਡੰਡੀ। ਕਈ ਥਾਵਾਂ ਤੋਂ ਸੜਕ ਬਰਫ਼ ਨੂੰ ਹਟਾ ਕੇ ਸਾਫ਼ ਕੀਤੀ ਹੋਈ ਸੀ ਅਤੇ ਸੜਕ ਦੇ ਦੋਵੇਂ ਪਾਸੇ ਬਰਫ਼ ਦੇ ਵੱਡੇ-ਵੱਡੇ ਗਲੇਸ਼ੀਅਰ ਸਨ ਡੰਡੀ। ਕਈ ਥਾਵਾਂ ਤੋਂ ਸਾਡੀ ਗੱਡੀ ਪਾਣੀ ਵਿੱਚੋਂ ਵੀ ਲੰਘ ਕੇ ਗਈ ਡੰਡੀ। ਇਹ ਸਭ ਨਜ਼ਾਰੇ ਬੜੇ ਹੀ ਦਿਲਕਸ਼ ਅਤੇ।